ਹਾਂਜੀ, Spiti ਦਾ ਪ੍ਰੋਗਰਾਮ ਬਣਾਇਆ ਸੀਗਾ ਆਪਾਂ ਤੇ ਬਾਈਕ ਦੀ ਤਿਆਰੀ ਹੋ ਰਹੀ ਆ। ਰਾਤ ਦੇ ਤਕਰੀਬਨ 11 ਵੱਜ ਗਏ ਆ ਤੇ ਸਮਾਨ ਜਿਹੜਾ ਲੁਧਿਆਣੇ ਲੈ ਕੇ ਆਂਦਾ ਸੀਗਾ ਤੇ ਫਿਟਿੰਗ ਕਰਾਉਣ ਦੇ ਵਿੱਚ ਮੇਰੇ ਕੋਲ ਸਮਾਂ ਨਹੀਂ ਲੱਗਿਆ। ਸੈਡਲੇ ਬੈਗ ਜਿਹੜੇ ਆਪਾਂ ਫਿੱਟ ਕੀਤੇ ਆ ਤੇ ਫੌਗ ਲੈਂਪ ਜਿਹੜੇ ਆਪਾਂ ਲਗਾਏ ਆ ਤੇ ਆਪਾਂ ਬਾਕੀ ਜਿਹੜੇ ਹੈਂਡ ਪ੍ਰੋਟੈਕਟਰ ਜਿਹੜੇ ਉਹ ਲਵਾਉਣੇ ਆ। ਤੇ ਇੱਥੋਂ ਮੈਂ ਪ੍ਰੀਤ ਮੋਟਰ ਤੋਂ ਦਸਾਂਝ ਰੋਡ ਮੋਗੇ ਤੋਂ ਜਿਹੜਾ ਫਿਟਿੰਗ ਕਰਾ ਰਿਹਾ ਸੀ ਵੀਰੇ ਤੋਂ। ਰਾਤ ਨੂੰ ਤਕਰੀਬਨ 10 ਵੱਜ ਗਿਆ, ਹਜੇ ਤੱਕ ਮੇਰੇ ਨਾਲ ਇਹ ਰੁਕੇ ਹੋਏ ਆ। ਤੇ ਸਵੇਰੇ ਅਸੀਂ 2 ਵਜੇ ਤੁਰਨਾ ਤੇ ਕੱਲ੍ਹ ਨੂੰ ਸਵੇਰੇ ਆਪਾਂ Spiti ਦਾ ਜਿਹੜਾ ਸਫ਼ਰ ਸ਼ੁਰੂ ਕਰਨਾ ਤੇ Spiti ਦਾ ਅੱਗੇ ਕਿੱਦਾਂ ਘੁੰਮਾਂਗੇ ਸਾਨੂੰ ਸਾਰਾ ਦਿਖਾਵਾਂਗੇ ਮਾਹੌਲ ਕਿੱਦਾਂ। ਰਾਤ ਨੂੰ ਮੋਗਾ ਤਕਰੀਬਨ 11 ਵੱਜ ਗਏ ਆ, 10-11 ਵੱਜ ਗਏ ਆ, ਸਾਰਾ ਮੋਗਾ ਤਕਰੀਬਨ ਬੰਦ ਹੋਣ ਲੱਗਾ ਹੋਇਆ। ਤੇ ਵੀਰਾ ਜਿਹੜਾ ਆ ਦੁਕਾਨ ਆ ਸਾਹਮਣੇ ਪ੍ਰੀਤ ਹੋਂਡਾ ਸਰਵਿਸ, ਤੇ ਇਹ ਵੀਰ ਸਾਰਾ ਹੋਂਡਾ ਐਕਟਿਵਾ ਦਾ ਕੰਮ ਕਰਨਾ, ਬੁਲਟ ਦਾ ਕੰਮ ਕਰਨਾ, ਸਾਰੇ ਕਿਸੇ ਵੀ ਬਾਈਕ ਦਾ ਕੰਮ ਕਰਨਾ ਤੇ ਇਹਨਾਂ ਦੇ ਕੋਲੇ ਤੁਸੀਂ ਪਹੁੰਚੋ। ਮੈਂ ਬਹੁਤ ਟਾਈਮ ਤੋਂ ਕੰਮ ਕਰਾਉਣਾ ਪੈਸ਼ਨ ਦਾ ਜਾਂ ਹੋਰ ਹੋਂਡਾ ਦਾ, ਤੇ ਵੀਰੇ ਕੋਲੇ ਕੰਮ ਕਰਾ ਕੇ ਸਵੇਰ ਨੂੰ 2 ਵਜੇ ਤੁਰਨਾ ਸੀ। ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਵੇਰ ਦੇ 5 ਵੱਜ ਗਏ ਆ ਤੇ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਅਨੰਦਪੁਰ ਸਾਹਿਬ ਦੇ ਆਸ-ਪਾਸ। ਤੇ ਇਹ ਜਿਹੜੀ ਨਦੀ ਚੱਲ ਰਹੀ ਆ ਪੂਰੇ ਜ਼ੋਰ ਤੇ। ਆਪਣਾ ਪਲਾਨ ਜਿਹੜਾ ਬਣਿਆ ਹੋਇਆ ਘੁੰਮਣ ਦਾ Spiti ਦਾ, Spiti ਬਾਈਕ ਰਾਈਡ ਜਿਹੜੀ ਆਪਾਂ ਕਰ ਰਹੇ ਆ। ਦੋਸਤ ਚੱਲੇ ਹੋਏ ਆ, ਉਹ ਥੋੜੇ ਜਿਹਾ ਪਿੱਛੇ ਆ, ਸ਼ਿਮਲੇ ਦੇ ਕੋਲ ਜਾ ਕੇ ਆਪਾਂ ਇਕੱਠੇ ਹੋਵਾਂਗੇ। ਸਮਾਨ ਆਪਣਾ ਬਾਈਕ ਤੇ ਐਨ ਫੁੱਲ ਅਟੈਚ ਆ ਤੇ ਸਵੇਰ ਦੇ 2 ਵਜੇ ਦੇ ਆਪਾਂ ਤੁਰੇ ਹੋਏ ਆ। ਸਵੇਰੇ 2 ਵਜੇ ਤੁਰੇ ਸੀਗੇ ਤੇ ਸਵੇਰੇ ਸਵੇਰੇ ਕਿਉਂਕਿ ਗਰਮੀ ਗਰਮੀ ਜਿਹੜਾ ਪੰਜਾਬ ਨਿਕਲ ਜੂਗਾ ਮੁੜ ਕੇ, ਜੈਕਟ ਵਗੈਰਾ ਪਾਈਆਂ ਹੁੰਦੀਆਂ ਜਿਹੜੀਆਂ ਰਾਈਡ ਵਾਲੀਆਂ ਗਰਮੀ ਕਰਦੀਆਂ। ਸਵੇਰ ਦਾ ਮਾਹੌਲ ਕੁਛ ਇਦਾਂ ਦਾ, ਜੈਕਟਾਂ ਜਿਹੜੀਆਂ ਕਾਫੀ ਮੋਟੀਆਂ ਨੇ ਹੁੰਦੀਆਂ ਨੇ, ਇਹਦੇ ਵਿੱਚ ਦੀ ਗਰਮੀ ਲੱਗਦੀ ਆ ਤੇ ਸਵੇਰੇ ਸਵੇਰੇ ਨਿਕਲ ਜਾਵੇ ਪੰਜਾਬ ਦਾ ਮੌਸਮ। ਇੱਧਰਲੇ ਜਿਹੜਾ ਆਪਣਾ ਅਨੰਦਪੁਰ ਸਾਹਿਬ ਦੇ ਕੋਲੇ ਜਾ ਕੇ ਮੌਸਮ ਠੰਡਾ ਹੋ ਜਾਂਦਾ। ਇੱਥੇ ਠੰਡੀ ਹਵਾ ਜਿਹੜੀ ਚੱਲ ਰਹੀ ਹੈ। ਆਪਣੇ ਵਾਲੇ ਸਾਈਡ ਜਿੰਨਾ ਮੈਂ ਮੋਗਾ ਕ੍ਰਾਸ ਕਰਕੇ ਆਇਆ ਸਾਰਾ ਉਧਰ ਗਰਮੀ ਬਹੁਤ ਸੀਗੀ। ਅੱਗੇ ਚੱਲਦੇ ਵੇਖਦੇ ਮਾਹੌਲ ਕਿਵੇਂ ਹੈ।
ਸਵੇਰੇ ਸਵੇਰੇ ਜਿਹੜਾ ਇੱਕ ਰਾਈਡ ਦਾ ਮਜ਼ਾ ਆ ਵੀ ਟ੍ਰੈਫਿਕ ਬਿਲਕੁਲ ਖਾਲੀ ਆ, ਰੋਡ ਫੋਰ ਲੈਣਾ ਸੜਕ ਆ, ਆਪਣਾ ਨੈਵੀਗੇਸ਼ਨ ਲੱਗਿਆ ਹੋਇਆ ਤੇ ਸਾਹਮਣੇ ਪਹਾੜ ਜਿਹੜੇ ਸ਼ੁਰੂ ਹੋ ਗਏ ਆ ਤੇ ਮੌਸਮ ਜਿਹੜਾ ਬਿਲਕੁਲ ਸੁਹਾਵਣਾ ਤੇ ਹੈਪੀ ਜਰਨੀ ਜਿਹੜੀ ਆਪਾਂ ਨੂੰ ਕਰਤੀ ਆ ਹਿਮਾਚਲ ਨੇ। ਤੇ ਮੌਸਮ ਤੁਸੀਂ ਵੇਖੋ ਵੀ ਕਿਆ ਬਾਤਾਂ ਮਾਹੌਲ ਆ, ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਆ, ਓਏ ਹੋਏ ਹੋਏ ਹੋਏ। ਇਸ ਟਾਈਮ ਜਿਹੜਾ ਆਪਾਂ ਹੁਣ ਸਫ਼ਰ ਕਰ ਰਹੇ ਹਾਂ, ਇਹ ਮਨਾਲੀ ਰੋਡ 4 ਲਾਈਨ ਸੜਕ ਦੇ ਉੱਪਰ ਜਿਹੜਾ ਆਪਾਂ ਜਾ ਰਹੇ ਹਾਂ। ਇੱਧਰ ਦੀ ਜਿਹੜਾ ਬਲਾਸਪੁਰ ਤੋਂ ਸ਼ਿਮਲੇ ਨੂੰ ਜਿਹੜਾ ਪੁਰਾਣਾ ਰਸਤਾ ਸ਼ਿਮਲੇ ਵਾਲਾ, ਉਸ ਰੋਡ ਵੱਲ ਦੀ ਹੋ ਕੇ ਜਿਹੜਾ ਅਸੀਂ ਇਹ ਸਫ਼ਰ ਕਰਨਾ। ਹਜੇ ਬੱਚਿਆਂ ਦੀਆਂ ਛੁੱਟੀਆਂ ਸ਼ੁਰੂ ਨਹੀਂ ਹੋਈਆਂ, ਨਹੀਂ ਤਾਂ ਮਨਾਲੀ ਵਾਲੇ ਇਸ ਰੋਡ 'ਤੇ ਤੁਹਾਨੂੰ ਪਤਾ ਵੀ ਇੱਥੇ ਕਿੰਨਾ ਟ੍ਰੈਫਿਕ ਜਾਮ ਹੁੰਦਾ। ਮਨਾਲੀ ਦਾ ਵੀ ਹੁਣ ਜਿਹੜਾ ਇਹ 4 ਲਾਈਨ ਸੜਕ ਬਣਨ ਨਾਲ, ਟਨਲ ਵਗੈਰਾ ਬਣਨ ਦੇ ਨਾਲ ਜਿਹੜਾ ਸਫ਼ਰ ਕਾਫੀ ਘੱਟ ਚੁੱਕਿਆ। ਅਤੇ ਇੱਥੋਂ ਆਪਾਂ ਹੁਣ ਸ਼ਿਮਲੇ ਨੂੰ ਜਿਹੜਾ ਬਲਾਸਪੁਰ ਤੋਂ ਥੋੜ੍ਹਾ ਅੱਗੇ ਜਾ ਕੇ ਉੱਥੋਂ ਟਰਨ ਕਰਾਂਗੇ, ਫਿਰ ਆਪਾਂ ਜਿਹੜੇ ਪੁਰਾਣੇ ਸ਼ਿਮਲੇ ਦੇ ਇੱਧਰ ਰਸ਼ ਘੱਟ ਹੋਊਗਾ, ਇੱਧਰ ਦੀ ਜਾਵਾਂਗੇ ਆਪਾਂ ਸ਼ਿਮਲੇ ਨੂੰ। ਹਾਂ, ਅਸੀਂ ਤਕਰੀਬਨ ਰਾਮਪੁਰ ਪਹੁੰਚਣ ਵਾਲੇ ਆ। ਰਾਮਪੁਰ ਤੋਂ ਅਸੀਂ 40 ਕੁ ਕਿਲੋਮੀਟਰ ਪਿੱਛੇ ਆ ਅਤੇ ਰਾਮਪੁਰ ਤੋਂ ਪਿੱਛੇ 40-50 ਕਿਲੋਮੀਟਰ 'ਤੇ ਰਾਮਪੁਰ ਪੂਰੀ ਗਰਮੀ ਹੈ, ਬਾਰਿਸ਼ ਪੈ ਕੇ ਹਟੀ ਆ। ਰੋਡ ਜਿਹੜਾ ਪੂਰਾ ਰਾਮਪੁਰ ਵਾਲਾ ਖਤਰਨਾਕ ਆ, ਪੱਥਰ ਆ ਪੂਰੇ ਡਿੱਗਦੇ ਆ ਅਤੇ ਥੱਲੇ ਜਿਹੜੀ ਨਦੀ ਚੱਲਦੀ ਆ, ਨਦੀ ਬਹੁਤ ਡੂੰਘੀ, ਨਾਲ ਖੱਡ ਆ, ਨਾਲ ਇੱਧਰ ਰੋਡ ਆ। ਰੋਡ ਜਿਹੜਾ ਇੰਨਾ ਡੇਂਜਰਸ ਆ, ਸਿੰਗਲ ਰੋਡ ਆ, ਇੱਦਾਂ ਦਾ ਮਾਹੌਲ ਆ ਇੱਥੇ। ਅਤੇ ਅੱਜ ਵੇਖਦੇ ਆ ਰਾਮਪੁਰ ਤੱਕ ਹੀ ਪਹੁੰਚਿਆ ਜਾਊਗਾ। ਪਹਾੜੀ ਏਰੀਏ ਦੇ ਵਿੱਚ ਵਾਟ ਨਹੀਂ ਜਿਹੜੀ ਨਿਬੜਦੀ। ਇੱਕ ਥੋੜ੍ਹਾ ਜਿਹਾ ਬਾਈਕ ਦੇ ਬ੍ਰੇਕਾਂ ਦੇ ਵਿੱਚ ਪ੍ਰੋਬਲਮ ਆ ਗਈ, ਪਿਛਲੀਆਂ 'ਚ ਡਿਸਕ ਬ੍ਰੇਕਾਂ 'ਚ। ਵੇਖੋ ਨਦੀ ਥੱਲੇ ਨਿਗਾਹ ਮਾਰੋ ਕਿੰਨੀ ਡੂੰਘੀ ਆ। ਕੱਲ੍ਹ ਅਸੀਂ ਰਾਮਪੁਰ ਕ੍ਰੋਸ ਕਰਿਆ ਸੀ। ਰਾਮਪੁਰ ਦੇ ਵਿੱਚ ਕੱਲ੍ਹ ਬਾਰਿਸ਼ ਜਦੋਂ ਅਸੀਂ ਆਏ ਹਾਂ ਸਟਾਰਟ ਹੋ ਗਈ ਸੀ ਅਤੇ ਉਸ ਤੋਂ ਬਾਅਦ ਬੱਦਲ ਫਟਣ ਨਾਲ ਜਿਹੜਾ ਕਾਫੀ ਨੁਕਸਾਨ ਹੋ ਗਿਆ ਅਤੇ ਅਸੀਂ ਰਾਮਪੁਰ ਤੋਂ ਤਕਰੀਬਨ 10-15 ਕਿਲੋਮੀਟਰ ਅੱਗੇ ਆ ਗਏ ਸੀਗੇ। ਹੁਣ ਅਸੀਂ ਸਮਾਨ ਜਿਹੜਾ ਪੈਕਿੰਗ ਪੁਕਿੰਗ ਕਰਕੇ ਅੱਗੇ ਜਿਹੜਾ ਅਸੀਂ ਤਾਬੋ ਵੱਲ ਨੂੰ ਜਾ ਰਹੇ ਹਾਂ। ਵੇਖਦੇ ਹਾਂ ਰਸਤੇ ਦੇ ਵਿੱਚ ਜਿੱਥੇ ਸਫ਼ਰ ਅੱਜ ਅਸੀਂ ਜ਼ਿਆਦਾ ਨਹੀਂ ਕਰਨਾ, ਪੈਕ ਪੂਕ ਕਰਕੇ ਸਮਾਨ ਹੈ, ਤਰਪਾਲਾਂ ਤਰਪੂਲਾਂ, ਬਾਰਿਸ਼ ਕਿਉਂਕਿ ਕੱਲ੍ਹ ਦੀ ਬਾਰਿਸ਼ ਲਗਾਤਾਰ ਹੀ ਪੈ ਰਹੀ ਆ ਤੇ ਸਮਾਨ ਅਸੀਂ ਪੈਕ ਕਰਕੇ ਜਿਹੜੀ ਅੱਗੇ ਨੂੰ ਜਾ ਰਹੇ ਹਾਂ।
ਰਾਮਪੁਰ ਸ਼ਹਿਰ ਤੋਂ ਆਪਾਂ Kinnaur ਵੱਲ ਨੂੰ, Kinnaur ਜ਼ਿਲ੍ਹੇ ਦੇ ਵਿੱਚ ਸਫ਼ਰ ਕਰ ਰਹੇ ਹਾਂ। ਅਸੀਂ ਨਾਕੋ ਵੱਲ ਨੂੰ ਜਾ ਰਹੇ ਹਾਂ, ਕੜਛਮ ਸਾਈਡ ਨੂੰ। Kinnaur ਏਰੀਆ ਜਿਹੜਾ ਬਹੁਤ ਠੰਡਾ ਅਤੇ ਬਹੁਤ ਗਰੀਨ, ਸੁਹਾਵਣਾ ਮੌਸਮ ਜਿਹੜਾ ਇੱਥੇ ਹਰ ਟਾਈਮ ਰਹਿੰਦਾ। Kinnaur ਦੇ ਜਿਹੜੇ ਸੇਬ ਬੜੇ ਮਸ਼ਹੂਰ ਆ। ਸਵੇਰੇ ਸਵੇਰੇ ਜਿਹੜਾ ਇੱਕ ਟਰੈਫਿਕ ਨਹੀਂ ਹੁੰਦਾ ਅਤੇ ਇੱਕ ਸਵੇਰੇ ਸਵੇਰੇ ਮੌਸਮ ਥੋੜ੍ਹਾ ਜਿਹਾ ਹੋਰ ਜ਼ਿਆਦਾ ਸੁਹਾਵਣਾ ਹੋ ਜਾਂਦਾ। ਇਸ ਮੌਸਮ ਦੇ ਵਿੱਚ ਜਿਹੜਾ ਰਾਈਡ ਕਰਨ ਦਾ ਜਿਹੜਾ ਮਜ਼ਾ ਬਹੁਤ ਆਉਂਦਾ। ਅਤੇ ਦੂਸਰੀ ਗੱਲ, ਜਿਹੜੀ ਸਵੇਰੇ ਸਵੇਰੇ ਤੁਸੀਂ ਚਲਾਓਗੇ ਬਾਈਕ 'ਤੇ ਤੁਹਾਡੀ ਵਾਟ ਵੀ ਜਿਹੜੀ ਵੱਧ ਨਿਬੜਦੀ ਆ। ਅਤੇ ਇੱਥੋਂ ਹੁਣ ਅਸੀਂ ਰਾਮਪੁਰ ਤੋਂ ਨਿਕਲੇ ਹਾਂ, ਅੱਜ ਵੇਖਦੇ ਹਾਂ ਕਿੱਥੇ ਤੱਕ ਸਫ਼ਰ ਹੁੰਦਾ। ਜਿਹੜਾ Kinnaur ਦਾ ਇਹ ਕਾਫੀ ਜਿਹੜਾ ਰੋਡ ਮਸ਼ਹੂਰ ਆ, ਵਰਲਡ ਦੇ ਜਿਹੜਾ ਡੇਂਜਰਸ ਰੋਡਾਂ ਦੇ ਵਿੱਚੋਂ ਇੱਕ ਆਉਂਦਾ। ਅੱਜ ਇਹਦੇ 'ਤੇ ਸਫ਼ਰ ਕਰ ਰਹੇ ਹਾਂ, ਜਿੱਥੇ ਤੱਕ ਅੱਜ ਪਹੁੰਚਿਆ ਜਾਂਦਾ ਪਹੁੰਚਾਂਗੇ, ਉੱਥੇ ਅੱਗੇ ਜਾ ਕੇ ਫਿਰ ਲਾਵਾਂਗੇ ਬ੍ਰੇਕਾਂ ਅਤੇ ਰਾਤ ਨੂੰ ਕਰਾਂਗੇ ਸਟੇ। ਇੱਥੇ ਤਾਂ ਫਿਲਹਾਲ ਹਜੇ ਰੋਡ ਠੀਕ ਆ, ਪੋਜੀਸ਼ਨ ਚਾਰ ਚੁਫੇਰੇ ਹਰਿਆਲੀ ਹਰੇਵਾਈ, ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਰੋਡ ਬਹੁਤ ਖਤਰਨਾਕ ਨੇ, ਪਹਾੜ ਕੱਟ ਕੱਟ ਕੇ ਵਿੱਚ ਦੀ ਜਿਹੜੇ ਰਸਤੇ ਬਣਾਏ ਹੋਏ ਆ। ਅੱਗੇ ਜਾਂਦੇ ਆ ਤੇ ਉਹ ਵੀ ਦਿਖਾਉਣੇ ਆ। ਤੇ ਕੱਲ੍ਹ ਅਸੀਂ ਰਾਮਪੁਰ ਤੋਂ ਅੱਗੇ ਆ ਕੇ ਰਹਿ ਪਏ ਸੀਗੇ। ਰਾਮਪੁਰ ਦੇ ਵਿੱਚ ਰਾਤ ਜਿਹੜਾ ਬੱਦਲ ਫਟਣ ਨਾਲ ਕਾਫੀ ਨੁਕਸਾਨ ਹੋਇਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ Kinnaur ਵਾਲਾ ਜਿਹੜਾ ਰੋਡ ਆ, ਵਰਲਡ ਦੇ ਡੇਂਜਰਸ ਰੋਡਾਂ ਦੇ ਵਿੱਚੋਂ ਇੱਕ ਆ। ਤੇ ਇੱਦਾਂ ਦੇ ਜਿਹੜੇ ਖਤਰਨਾਕ ਪਹਾੜਾਂ ਰਸਤੇ ਜਿਹੜੇ ਬਣੇ ਹੋਏ ਵਿੱਚ, ਥੱਲੇ ਨੂੰ ਵੇਖੋ ਕਿੱਡੀ ਡੂੰਘੀ ਖੱਡ ਆ ਇੱਥੇ। ਤੇ ਉਹ ਪਹਾੜ ਜਿਹੜਾ ਕਾਫੀ ਮਸ਼ਹੂਰ, ਇਹਦੀਆਂ ਬਲੌਗਰ ਫੋਟੋਆਂ ਫੂਟੋਆਂ ਪਾਉਂਦੇ ਹੁੰਦੇ ਆ ਖਿੱਚ ਕੇ। ਇਹ ਸਾਰਾ ਪਹਾੜ ਇੱਕ ਵਿਚਾਲੇ ਪਿੱਲਰ 'ਤੇ ਖੜ੍ਹਾ, ਨੇੜੇ ਜਾ ਕੇ ਦਿਖਾਉਣਾ ਤੁਹਾਨੂੰ। ਆਹ ਸਾਰਾ ਉੱਪਰਲਾ ਪਹਾੜ ਜਿਹੜਾ ਇੱਕ ਇਹ ਪਿੱਲਰ ਦੇ ਉੱਪਰ ਖੜ੍ਹਾ। ਜਿਹੜਾ Kinnaur ਵਾਲਾ ਇਹ ਰਸਤਾ, ਇਹ ਸਾਰਾ ਬੜਾ ਸੋਹਣਾ ਰੋਡ ਆ। ਇਹਦੀਆਂ ਤੁਸੀਂ ਆਮ ਖਾਸ ਕਰਕੇ ਵੀਡੀਓ ਫੋਟੋ ਦੇਖੀਆਂ ਹੋਣਗੀਆਂ। ਵੇਖੋ ਇਹ ਇੱਥੇ ਵੀਡੀਓ ਵੂਡੀਓ ਲੋਕ ਬਣਾ ਕੇ ਜਿਹੜੀਆਂ ਰੀਲਾਂ ਵਗੈਰਾ ਪਾਉਂਦੇ ਆ। ਇੱਦਾਂ ਦਾ ਰੋਡ ਹੈ। ਇਹਦੇ ਸਾਈਡਾਂ ਦਾ ਮਾਹੌਲ ਦੇਖੀਏ ਤਾਂ ਕਾਫੀ ਉੱਚੇ ਪਹਾੜ, ਤੇ ਸਾਡੇ ਬੰਦੇ ਉਹ ਉੱਥੇ ਪਿੱਛੋਂ ਖੜ੍ਹ ਕੇ ਵੀਡੀਓ ਬਣਾਉਣਗੇ। ਪੁਲ 'ਤੇ ਤਕਰੀਬਨ ਵੀਡੀਓ ਹਰੇਕ ਬੰਦਾ ਬਣਾਉਂਦਾ ਹੀ ਬਣਾਉਂਦਾ। ਇਹ Kinnaur ਦੀ ਜਿਹੜਾ ਖਾਸ ਨਿਸ਼ਾਨੀ ਹੈ। ਰੋਡ ਆ ਪਹਾੜ ਕੱਟ ਕੱਟ ਕੇ ਜਿਹੜੇ ਬਣਾਏ ਹੋਏ।
ਕੁਦਰਤ ਜਿਹੜੀ ਕੁਦਰਤ ਬੇਅੰਤ ਆ। ਰੋਡ ਤੋਂ ਸਾਈਡ ਨੂੰ ਥੋੜਾ ਜਿਹਾ ਆਏ ਸੀਗੇ ਬ੍ਰੇਕਫਾਸਟ ਬਣਾਉਣਾ, ਆਪਦਾ ਸਾਡਾ ਸਮਾਨ ਹੈਗਾ ਚੁੱਲ੍ਹਾ ਚਾਲਾ, ਤੇ ਇੱਥੋਂ ਚੱਲ ਰਹੇ ਆ ਸੋਹਣੇ ਸੋਹਣੇ ਝਰਨੇ, ਤੇ ਸਾਹਮਣੇ ਉਹ ਜਿਹੜਾ ਪੁਲ ਦਿਖ ਰਿਹਾ, ਉੱਥੋਂ ਅਸੀਂ ਕ੍ਰੋਸ ਕਰਕੇ ਇੱਧਰ ਆਏ ਆ। ਤੇ ਉੱਪਰ ਪਹਾੜੀ ਹੈ, ਇੱਕ ਛੋਟੀ ਜਿਹੀ ਵੈਲੀ ਟਾਈਪ ਬਣਿਆ ਹੋਇਆ, ਇਧਰੋਂ ਉੱਪਰੋਂ ਜਿਹੜਾ ਪਾਣੀ ਆ ਰਿਹਾ। ਅਸੀਂ Kalpa ਦੇ ਤਕਰੀਬਨ ਕੋਲੇ ਜੇ ਖੜੇ ਆ, ਤੇ ਇੱਥੇ ਹੁਣ ਜਿਹੜਾ ਬ੍ਰੇਕਫਾਸਟ ਵਗੈਰਾ ਬਣਾਵਾਂਗੇ, ਆਂਡਾ ਉਂਡਾ, ਗੈਸ ਆਪਦਾ ਹੈਗਾ, ਬ੍ਰੈਡ ਆਮਲੇਟ। ਤੇ ਬਾਈਕ ਇੱਧਰ ਆਫ ਰੋਡ ਥੋੜਾ ਜਿਹਾ ਆ ਕੇ ਅੱਧਾ ਕੁ ਕਿਲੋਮੀਟਰ ਤੇ ਇੱਥੇ ਪਹੁੰਚੇ ਆ, ਤੇ ਸਾਹਮਣੇ ਜਿਹੜਾ ਪਹਾੜ ਬਰਫੀਲੇ ਜਿਹੜੇ ਦਿਖਣੇ ਸ਼ੁਰੂ ਹੋ ਗਏ। ਇਦਾਂ ਦੀ ਗੱਲਬਾਤ ਹੈ।